ਗੱਡੀ ਦੀ ਖੱਬੀ ਬਾਰੀ ਦਾ ਸ਼ੀਸ਼ਾ ਤਾਂਹ ਠਾਂਹ ਨਹੀਂ ਹੁੰਦਾ। ਹੁਣ ਉਹ ਪਰਲੀ ਬਾਰੀ ਦਾ ਗੱਤਾ ਪੁੱਟ ਕੇ ਤੇ ਉਹ ਸੁੱਚ ਬਦਲ ਕੇ ਵੇਖਣਾ। ਆਹ ਵਾਲਾ ਸੁੱਚ, ਆਹ ਜਿਹੜੇ ਚਾਰ ਸੁੱਚ ਲੱਗੇ ਨੇ, ਇਹ ਬਦਲਣਾ।
ਕੀ ਕਰਵਾਈ ਜੀ?
ਮੈਂ ਤੁਹਾਨੂੰ ਉਧਰੋਂ ਦਿਖਾਉਣਾ। ਆਹ ਲਾਤਾ, ਲੱਥ ਗਿਆ। ਅੰਦਰੋਂ ਬੜੀ ਸਾਫ਼ ਨਿਕਲੀ ਬਾਰੀ ਇਹਦੀ। ਹੂੰ। ਅੰਦਰੋਂ ਨਹੀਂ ਤਾਂ ਘਟੇ ਨਾਲ ਭਰੀਆਂ ਹੁੰਦੀਆਂ। ਮੈਂ ਕਿਹਾ ਬੜੀ ਸਾਫ਼ ਨਿਕਲੀ ਵਿੱਚੋਂ।
ਤੁਹਾਡੇ ਲਈ ਓਏ ਤੁਸੀਂ ਆ ਚਲਦੀ ਲਈ ਗੱਡੀ?
ਹਾਂ। ਨਹੀਂ।
ਆ ਟੈਪਿੰਗ ਕਰਵਾਈ ਤੁਸੀਂ ਤਾਂ ਕਰਕੇ?
ਆ ਆਪ ਕਰਾਈ ਆ।
ਆਪ ਕਰਾਈ।
ਹਾਂ, ਮੈਂ ਡੈਂਪਿੰਗ ਕਰਾਈ ਗੱਡੀ। ਇੰਨੀ ਮੋਟੀ ਸੀਟ ਆ, ਵੇਖ ਲਓ, ਇਹ ਕਰੋ ਚੈੱਕ। ਇਹਦੇ ਨਾਲ ਨਾ ਗੱਡੀ ਦੇ ਟਾਇਰਾਂ ਦੀ ਵਾਈਬ੍ਰੇਸ਼ਨ ਨਹੀਂ ਅੰਦਰ ਆਉਂਦੀ। ਏਦਾਂ ਇਹ ਮੈਂ ਛੱਤ ਵੀ ਕਰਵਾਈ ਆ ਤੇ ਫਰਸ਼ ਵੀ ਕਰਾਇਆ। ਛੱਤ ਨਾਲ ਇਹ ਆ ਵੀ ਟੈਂਪਰੇਚਰ ਨਹੀਂ ਤੋਂ ਜ਼ਿਆਦਾ ਗਰਮੀ ਨਹੀਂ ਪੈਂਦੀ ਗਰਮੀਆਂ 'ਚ, ਤੇ ਸਿਆਲ 'ਚ ਛੱਤ ਠਰਦੀ ਨਹੀਂ। ਜਿੱਦਾਂ ਤੁਸੀਂ ਕਿਤੇ ਘੁੰਮਣ ਫਿਰਨ ਗਏ ਆ, ਗੱਡੀ 'ਚ ਹੀ ਰਹਿੰਦੇ ਰਾਤ, ਤੇ ਟੈਂਪਰੇਚਰ ਥੋੜ੍ਹਾ ਮੇਨਟੇਨ ਕਰਦੀਆਂ ਆਹ ਚੀਜ਼ਾਂ। ਬਾਹਰੋਂ ਬਾਰੀ ਠਰੀ ਹੋਊਗੀ, ਅੰਦਰੋਂ ਨਹੀਂ ਠਰਦੀ। ਨਾ ਹੀ ਛਾਂ ਛਾਂ ਦੀ ਹਵਾ ਅੰਦਰ ਆਉਂਦੀ ਆ। ਨਹੀਂ ਤਾਂ ਆਮ ਇਹ ਤੋਂ ਬਗੈਰ ਡੈਂਪਿੰਗ ਤੋਂ ਤੁਸੀਂ ਗੱਡੀ 'ਚ ਬਹਿ ਕੇ ਵੇਖਿਓ, ਤੁਸੀਂ ਗੱਲ ਨਹੀਂ ਕਰ ਸਕਦੇ ਅੰਦਰ ਬਹਿ ਕੇ। ਉਹ ਬਹੁਤ ਜ਼ਿਆਦਾ ਛਾਂ ਛਾਂ ਵਾਈਬ੍ਰੇਸ਼ਨ ਇਹਦੇ ਨਾਲ ਹੁੰਦੀ ਨਹੀਂ। ਮੈਂ ਛੱਤ ਵੀ ਕਰਾਈ ਹੋਈ ਸਾਰੀ, ਫਲੋਰ ਵੀ, ਫਰਸ਼ ਵੀ। ਨਹੀਂ ਹੁਣ ਗਿਆ ਮੁੰਡਾ ਸੁੱਚ ਲੈਣ। ਇੱਕ ਕੰਮ ਕਰਾਉਣ ਡਿਆ ਮੈਂ ਗੁਰਦਾਸਪੁਰ ਮਰੂਤੀ ਦੀ ਏਜੰਸੀ ਤੋਂ, ਬੱਬਰੀਓਂ। ਬੜਾ ਰਸ਼ ਰਹਿੰਦਾ ਇੱਥੇ। ਕੱਲ੍ਹ ਫੋਨ ਕੀਤਾ ਸੀ, ਆਂਦਾ ਸੀ ਸਵੇਰੇ ਆਇਓ। ਅੱਜ ਕੀਤਾ, ਆਂਦਾ ਦੁਪਹਿਰੇ ਆਇਓ। ਹੁਣ ਕੀਤਾ ਤਾਂ ਆਂਦੇ ਸਾਢੇ ਤਿੰਨ ਵਜੇ ਆਇਓ। ਆਂਦੇ ਜਿੱਥੇ ਕਬੂਤਰ ਹੋਣ ਉੱਥੇ ਉਜਾੜਾ ਬੜਾ ਹੁੰਦਾ, ਪਰ ਆ ਇੱਥੇ ਕਬੂਤਰ ਵੀ ਬੜਾ ਤੇ ਪਰ ਇਹਨਾਂ ਦੀ ਤੇ ਗੱਡੀ ਤੇ ਗੱਡੀ ਵੱਜਦੀ ਆ ਬਹੁਤ ਨੋਟ ਛਾਪ ਦੇ ਏਜੰਸੀ ਵਾਲੇ। ਬਾਰੀ ਖੋਲ ਕੇ ਚਲ ਗਿਆ ਕਿਤੇ ਚੂਹਾ ਹੀ ਨਾ ਵੜ ਜੇ। ਅੱਗੇ ਦੂਜੀ ਗੱਡੀ 'ਚ ਪਿੰਡ ਵਾਲੀ 'ਚ ਚੂਹੇ ਕੱਢੇ, ਅੱਠ ਚੂਹੇ ਕੱਢੇ ਕੜਕੀ ਲਾ ਕੇ। ਸਾਰਾ ਬੇੜਾ ਗਰਕ ਕਰਤਾ ਉਹਨਾਂ ਵਿੱਚੋਂ ਟੁੱਕ ਟੁੱਕ ਕੇ। ਆਹ ਇੱਥੇ ਹੈ ਵੀ ਗੰਦ ਹੀ ਆ।
ਠੀਕ ਭਾਈ ਲੱਗੀ ਕਹਿੰਦੇ।
ਕੋਈ ਨਹੀਂ, ਮੈਂ ਕਰ ਲੈਣਾ। ਆਹ ਸੁੱਚ ਪਿਆ ਹੁਣ।
ਹਾਂਜੀ, ਮੈਂ ਫਿਰ ਖੋਲ ਕੇ ਫਿਰ ਫਿੱਟ ਕਰਨਾ ਨਾ।
ਆਹ ਪੂਰਾ ਕੰਪਲੀਟ ਹੀ ਸੈੱਟ ਹੀ ਪੂਰਾ ਸੈੱਟ ਹੋ ਗਿਆ। ਮੈਂ ਰਮਨੀਕ ਨੂੰ ਪੁੱਛਾਂ, ਕਵਾਂ ਉਹਨੂੰ?
ਹਾਂਜੀ, ਆਹੋ, ਮੈਨੂੰ ਕਹਿਣ ਦੇ ਨਾ ਤੇ ਮੈਂ ਕਿਹਾ ਵੇਖ ਲਓ, ਚੈੱਕ ਕਰ ਲਓ।
ਠੀਕ ਹੈ, ਮੈਂ ਕਹਿਣਾ ਉਹਨੂੰ। ਹੁਣ ਇੱਥੇ ਸਰਵਿਸ ਮੈਨੇਜਰ ਨੇ ਰਮਨੀਕ ਜੀ, ਬੜੇ ਨਾਈਸ ਪਰਸਨ ਆ। ਹੁਣ ਮੈਂ ਉਹਨਾਂ ਨੂੰ ਕਾਲ ਕੀਤੀ ਸੀ ਤੇ ਹੁਣ ਉਹ ਲੱਗੇ ਦਾ ਸੁੱਚ ਚੈੱਕ ਕਰਾ ਲਿਆ ਪਹਿਲਾਂ ਜੌਬ ਕਾਰਡ ਤੋਂ ਬਗੈਰ, ਹੁਣ ਜੌਬ ਕਾਰਡ ਲੱਗੇ ਕੱਟਣ।
ਬੰਦੇ ਵਧੀਆ।
ਉਹ ਵੇਖਣ ਡੇ ਕਿ ਵਾਰੰਟੀ ਤੇ ਨਹੀਂ ਹੈਗੀ।
ਹਾਂ,
ਵਾਰੰਟੀ ਨਹੀਂ ਹੈਗੀ।
ਕਿੰਨੇ ਚਿਰ ਦੀ ਹੁੰਦੀ ਆ?
ਚਾਲੀ ਹਜ਼ਾਰ ਪਤਾ ਹੁੰਦੀ, ਪਤਾ ਨਹੀਂ ਪੰਜ ਸਾਲ ਦੀ ਹੁੰਦੀ, ਉੱਦਾਂ ਪਤਾ ਨਹੀਂ ਕਿੰਨੇ ਹੁੰਦੇ।
ਲਓ ਜੀ, ਏਜੰਸੀ ਵਿੱਚ ਨਵੀਂ ਪਸੂੜੀ ਪੈ ਗਈ ਸੀ। ਮੈਂ ਤੇ ਆਪਣੇ ਵਾਲੀ ਕਰਾਈ ਸੀ ਪੰਜ ਸਾਲ ਦੀ ਵਾਰੰਟੀ, ਦੋ ਸਾਲ ਦੀ ਪਿੱਛੋਂ ਆਉਂਦੀ ਆ, ਤਿੰਨ ਸਾਲ ਦੀ ਐਕਸਟੈਂਡ। ਉਹ ਆਂਦੇ ਤੁਸੀਂ ਕਰਾਈ ਨਹੀਂ ਆ। ਉਹ ਜਦੋਂ ਆਨਲਾਈਨ ਚੈੱਕ ਕੀਤੀ ਤਾਂ ਉੱਥੇ ਦੋ ਸਾਲ ਦੀ ਆਏ, ਤੇ ਹੁਣ ਸੁੱਚ ਬਦਲਾ ਕੇ ਆਇਆ ਵਾਂ, ਬਦਲਾਇਆ ਗਿਆ ਵਾ, ਅਠਾਰਾਂ ਸੌ ਅੱਠ ਰੁਪਏ ਲੈ ਲਏ ਇਹਨਾਂ ਨੇ। ਪਰ ਇਹ ਵੀ ਜੇ ਉਹ ਪੰਜ ਸਾਲ ਦੀ ਹੋਈ ਹੁੰਦੀ ਇੱਕ ਲੱਖ ਕਿਲੋਮੀਟਰ ਤੱਕ ਤੇ ਪੰਜ ਸਾਲ ਹੁੰਦੇ ਆ, ਜੇ ਚੁਹੱਤਰ ਹਜ਼ਾਰ ਚੱਲੀ ਫਿਰ ਇਹ ਮੇਰਾ ਸੁੱਚ ਫ੍ਰੀ ਬਦਲਿਆ ਜਾਣਾ ਸੀ। ਮਸਲਾ ਇਹ ਅਠਾਰਾਂ ਸੌ ਰੁਪਏ ਦੇ ਨਹੀਂ ਆ, ਮਸਲਾ ਇਹ ਆ ਕਿ ਮੈਂ ਇਸੇ ਭੁਲੇਖੇ 'ਚ ਹਾਂ ਕਿ ਗੱਡੀ ਮੇਰੀ ਦੀ ਜਿਹੜੀ ਆ ਪੰਜ ਸਾਲ ਦੀ ਗਰੰਟੀ ਆ, ਵਾਰੰਟੀ ਹੋਈ ਪਈ ਆ, ਐਕਸਟੈਂਡ ਆ, ਪਰ ਇਹਨਾਂ ਨੇ ਅੱਜ ਦੱਸਿਆ ਨੇ ਜੀ ਤੁਹਾਡੀ ਦੋ ਸਾਲ ਦੀ। ਹੁਣ ਮੈਂ ਬਿੱਲ ਕਢਾਉਣਾ ਸੀ ਤੇ ਮੁੰਡਾ ਇੱਥੇ ਹੈ ਨਹੀਂ ਜਿਹਨੇ ਬਿੱਲ ਕੱਢਣਾ। ਹੁਣ ਮੈਂ ਜਦੋਂ ਗੱਡੀ ਲਈ ਆ ਉਦੋਂ ਮੈਂ ਇਹਨਾਂ ਨੂੰ ਕਿੰਨੀ ਅਮਾਊਂਟ ਦਿੱਤੀ, ਉਹਦੇ ਵਿੱਚ ਕੀ ਕੀ ਕਵਰ ਕੀਤਾ, ਉਹ ਮੈਂ ਹੁਣ ਬਿੱਲ ਕਢਾਉਣਾ ਵਾ। ਤੇ ਕਿਉਂਕਿ ਜੇ ਪੰਜ ਸਾਲ ਦੀ ਵਾਰੰਟੀ ਹੋਵੇ ਤੇ ਫਿਰ ਉਹਦੇ ਵਿੱਚ ਜਿੰਨੇ ਇਲੈਕਟ੍ਰਿਕ ਪਾਰਟ ਆ ਉਹ ਕਵਰ ਹੁੰਦੇ ਆ, ਗੇਅਰ ਬਾਕਸ ਕਵਰ ਹੁੰਦਾ ਵਾ, ਸ਼ੌਕਰ ਕਵਰ ਹੁੰਦੇ ਆ, ਜਿਹੜੇ ਸਾਰੇ ਬਿਲਕੁਲ ਮੁੜ ਕੇ ਫ੍ਰੀ ਪੈਂਦੇ ਇੱਕ ਲੱਖ ਕਿਲੋਮੀਟਰ ਤੱਕ ਪੰਜ ਸਾਲ ਤੱਕ। ਪਰ ਮੈਂ ਇਸੇ ਭੁਲੇਖੇ ਹੀ ਰਿਹਾ ਵਾਂ ਵੀ ਮੇਰੀ ਪੰਜ ਸਾਲ ਦੀ ਆ। ਜੇ ਮੰਨ ਲਓ ਉਦੋਂ ਨਹੀਂ ਵੀ ਉਹ ਕਰ ਪਾਏ। ਲਓ ਜੀ, ਇਸ ਵੇਲੇ ਅਸੀਂ ਸ਼ਹਿਰ ਦੇ ਅੰਦਰ ਫਿਰਨ ਦੇ ਹਾਂ। ਚੰਗੀਆਂ ਰੌਣਕਾਂ ਆ, ਚਹਿਲ ਪਹਿਲ ਹੁੰਦੀ ਆ ਬਾਜ਼ਾਰ 'ਚ। ਆਹ ਆ ਗਿਆ ਪੁਰਾਣਾ ਬੱਸ ਸਟੈਂਡ, ਇੱਥੇ ਸੱਜੇ ਨੂੰ ਮੱਛੀ ਮਾਰਕੀਟ ਤੇ ਆਹ ਖੱਬੇ ਨੂੰ ਗੌਰਮੈਂਟ ਕਾਲਜ ਰੋਡ। ਸਿੱਧਾ ਅਸੀਂ ਚੱਲ ਜਾਂਦੇ ਹਾਂ ਤਹਿਸੀਲ ਨੂੰ, ਤਹਿਸੀਲ, ਕਚਹਿਰੀਆਂ, ਪੁਰਾਣਾ ਬੱਸ ਸਟੈਂਡ ਇੱਕ ਜਿਹੜਾ ਜਿਹੜਾ ਇਹ ਵੱਡਾ ਹੁੰਦਾ ਸੀ। ਆਹ ਸੱਜੇ ਹੱਥ ਗਰਲਸ ਸਕੂਲ ਸਰਕਾਰੀ ਤੇ ਖੱਬੇ ਹੱਥ ਬੁਆਏ ਸਕੂਲ। ਮੇਰੇ ਅੱਗੇ ਜਾ ਰਹੀ ਆ ਅਲਟੋ। ਹੁਣ ਅਸੀਂ ਇਹਨੂੰ ਕਰੀਏ ਓਵਰਟੇਕ ਤੇ ਆਹ ਖੱਬੇ ਹੱਥ ਤਹਿਸੀਲ ਰਹਿ ਗਈ ਤੇ ਸੱਜੇ ਹੱਥ ਬਿਜਲੀ ਦਫ਼ਤਰ ਗੁਰਦਾਸਪੁਰ ਦਾ। ਚਲੋ ਜੀ, ਹੁਣ ਅਸੀਂ ਸਿਟੀ ਥਾਣਾ ਲੰਘ ਗਏ ਹਾਂ ਤੇ ਅੱਗੇ ਆ ਗਿਆ ਡਾਕਖਾਨੇ ਵਾਲਾ ਚੌਂਕ। ਅਸੀਂ ਇੱਥੋਂ ਹੋ ਜਾਣਾ ਸੱਜੇ ਇਹ ਚੌਂਕ ਤੋਂ ਸਿੱਧੇ ਚੱਲ ਜਾਈਏ ਤੇ ਗਾਂਹ ਪਠਾਨਕੋਟ ਰੋਡ ਨੂੰ ਮਿਲ ਜਾਈਦਾ, ਖੱਬੇ ਚੱਲ ਜਾਈਏ ਤੇ ਜੇਲ੍ਹ ਰੋਡ, ਸੱਜੇ ਚੱਲ ਜਾਈਏ ਤੇ ਇਹ ਬਾਜ਼ਾਰ ਵੱਲ ਨੂੰ ਚੱਲ ਜਾਂਦਾ, ਪੁਰਾਣਾ ਸਿਵਲ ਹਸਪੀਟਲ ਵਾਲੀ ਸਾਈਡ। ਹੁਣ ਮੈਨੂੰ ਆ ਪੁਰਾਣੇ ਸਿਵਲ ਹਸਪੀਟਲ ਲਾਗੇ ਕੰਮ ਆ ਤੇ ਹੁਣ ਇੱਥੇ ਹੀ ਲੱਭਾਂਗੇ ਕਿਤੇ ਪਾਰਕਿੰਗ, ਇੱਦਾਂ ਹੀ ਸੜਕ ਤੇ ਲਾਉਣੀ ਪੈਣੀ ਆ। ਫਿਰ ਵੇਖਦੇ ਆ, ਅਗਲੀ ਗੱਲਬਾਤ ਕਰਦੇ ਆ ਤੁਹਾਡੇ ਨਾਲ ਪਾਰਕਿੰਗ ਲੱਭਣ ਤੋਂ ਬਾਅਦ 'ਚ। ਜੀ ਰਾਤ ਨੂੰ ਜਹਾਜ਼ ਚੌਂਕ। ਲਓ ਜੀ, ਇੱਥੋਂ ਅਸੀਂ ਹੋ ਗਏ ਸੱਜੇ ਨੂੰ। ਅਸੀਂ ਹੁਣ ਚੱਲੀਏ ਮਾੜਾ ਜਿਹਾ ਬੀਕਾਨੇਰ ਤੇ। ਬੀਕਾਨੇਰ ਤੋਂ ਇਰਾਦਾ ਕੁਛ ਲੈਣ ਦਾ, ਵਿਖਾਉਂਦੇ ਤੁਹਾਨੂੰ ਕੀ। ਇਹ ਜੀ ਜਹਾਜ਼ ਚੌਂਕ ਤੋਂ ਹਨੂੰਮਾਨ ਚੌਂਕ ਨੂੰ ਜਿਹੜਾ ਰਾਹ ਵਾ, ਉਹਦੇ ਤੇ ਜਾ ਰਹੇ ਆ। ਆਓ ਸਾਹਮਣੇ ਹਨੂੰਮਾਨ ਚੌਂਕ, ਠੀਕ ਹੈ ਜੀ। ਅਸੀਂ ਜਾਣਾ ਵਾ ਬੀਕਾਨੇਰ। ਰਾਧੇ ਰਾਧੇ। ਇੱਥੇ ਦਾ ਰਸ਼ ਬੜਾ, ਪਤਾ ਨਹੀਂ ਕੀ ਕਰਦੇ ਬਹੁਤ ਆ। ਲਾਗੇ ਲਵਲੀ ਸਵੀਟ ਵੀ ਆ, ਲਵਲੀ ਸਵੀਟ ਤੇ ਇੰਨਾ ਰਸ਼ ਨਹੀਂ ਹੁੰਦਾ ਜਿੰਨਾ ਇਹਦੇ ਹੁੰਦਾ। ਹੁਣ ਅਸੀਂ ਕਰਾਂਗੇ ਇੱਥੋਂ, ਨਹੀਂ ਗੱਲ ਬਣਨੀ, ਅੱਗੋਂ ਮੁੜ ਕੇ ਆਉਣਾ ਪੈਣਾ, ਯੂ ਟਰਨ ਮਾਰਨਾ ਪੈਣਾ। ਇੱਥੋਂ ਮਾਰਦੇ ਆ, ਅੱਗੋਂ ਚੌਂਕ ਚੋਂ ਲਿਆਉਣੀ ਪੈਣੀ ਗੱਡੀ। ਆ ਗਿਆ ਜੀ ਅੱਗੇ ਹਨੂੰਮਾਨ ਚੌਂਕ। ਜਿੱਦਾਂ ਸਤਾਰਾਂ ਦੀ ਮਾਰਕੀਟ ਨਹੀਂ ਹੁੰਦੀ ਚੰਡੀਗੜ੍ਹ, ਉੱਦਾਂ ਇੱਥੇ ਆ ਗੁਰਦਾਸਪੁਰ ਦਾ ਵਾ। ਹਨੂੰਮਾਨ ਚੌਂਕ ਤੋਂ ਖੱਬੇ ਸੱਜੇ। ਕੌਣ ਆ ਗਿਆ? ਗੱਡੀ ਵੱਡੀ, ਦਿੱਲੀ ਨੰਬਰ, ਪਤਾ ਨਹੀਂ ਕੌਣ ਹੈ ਇਹਦੇ 'ਚ। ਲਓ ਜੀ, ਹੁਣ ਅਸੀਂ ਘੁੰਮਣਾ ਵਾ, ਹੁਣ ਮੈਨੂੰ ਘੁੰਮਣ ਨਹੀਂ ਦੇਣਾ ਕਿਸੇ ਨੇ। ਆਹ ਵੇਖੋ, ਡਾਹੀ ਜਾਣਾ ਲੋਕਾਂ ਨੇ ਵਿੱਚ। ਕਰਦੇ ਕੋਸ਼ਿਸ਼। ਵੇਖੋ, ਹੈ ਇਹਨੂੰ ਕੋਈ ਵੀ ਜਿਹੜਾ ਰਾਊਂਡ ਅਬਾਊਟ ਵਾਲੇ ਨੂੰ ਪਹਿਲ ਹੁੰਦੀ ਆ, ਪਰ ਇੱਥੇ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ।
ਇੱਧਰ ਬਣੀ ਆ ਮਾਰਕੀਟ ਪੂਰੀ ਖਾਣ ਪੀਣ ਦੀ, ਪੂਰਾ ਰਸ਼ ਉੱਧਰ, ਗੱਡੀ ਲੰਘਾਉਣੀ ਔਖੀ ਆ। ਅਸੀਂ ਅੱਗੋਂ ਯੂ ਟਰਨ ਲੈ ਲਿਆ ਹਨੂੰਮਾਨ ਚੌਂਕ ਤੋਂ। ਹੁਣ ਅਸੀਂ ਇੱਥੇ ਕਿਤੇ ਗੱਡੀ ਪਾਰਕ ਕਰਾਂਗੇ ਤੇ ਫਿਰ ਅਸੀਂ ਜਾਵਾਂਗੇ ਰਾਧੇ ਰਾਧੇ ਕੋ। ਇੱਥੇ ਗੱਡੀ ਪਾਰਕ ਹੋ ਸਕਦੀ ਸੀ ਲਵਲੀ ਸਵੀਟ ਦੇ ਸਾਹਮਣੇ, ਪਰ ਚਲੋ ਅੱਗੇ ਦੇਖਦੇ ਹਾਂ, ਸ਼ਾਇਦ ਇੱਥੇ ਕਿਤੇ ਹੋ ਜੇ। ਨਹੀਂ, ਇੱਥੇ ਵੀ ਨਹੀਂ ਹੋਣੀ। ਇੱਧਰ ਦੇਖਦੇ ਹਾਂ ਕੀ ਬਣਦਾ। ਲਓ ਜੀ, ਥਾਂ ਮਿਲ ਹੀ ਗਿਆ ਰਾਧੇ ਰਾਧੇ ਦੇ ਸਾਹਮਣੇ। ਇੱਥੇ ਲਾਉਂਦੇ ਗੱਡੀ। ਚੱਲ ਭਾਈ ਵੀਰੇ, ਮਾੜਾ ਜਿਹਾ ਦੇਖ ਕੇ ਇੱਥੇ ਲਾਤੀ। ਆ ਗਿਆ ਜੀ ਰਾਧੇ ਰਾਧੇ। ਲਓ ਜੀ, ਬੀਕਾਨੇਰ ਤੋਂ ਲਿਆ ਗਜਰੇਲਾ। ਅੰਦਰ ਮੈਂ ਵੀਡੀਓ ਨਹੀਂ ਬਣਾਈ, ਲੋਕ ਫਿਰ ਨਾ ਬੜਾ ਅਜੀਬ ਜਿਹਾ ਵਹਿੰਦੇ ਆ, ਤੇ ਇਸ ਕਰਕੇ ਨਾਲੇ ਨਹੀਂ ਉਹ ਫਿਰ ਟੇਸਟ ਵਗੈਰਾ ਕਰਨਾ ਸੀ ਪਹਿਲਾਂ, ਉਹ ਕੀਤਾ, ਉਹ ਟੇਸਟ ਤਾਂ ਠੀਕ ਸੀ ਗਜਰੇਲੇ ਦਾ, ਵਧੀਆ ਲੱਗਾ, ਫਿਰ ਲੈ ਲਿਆ ਕਿਲੋ। ਚਲੋ ਹੁਣ ਦੋ ਦਿਨ ਲੰਘ ਜਾਣਗੇ, ਜਦੋਂ ਰਾਤ ਦੀ ਰੋਟੀ ਤੋਂ ਬਾਅਦ ਕੁਛ ਨਾ ਕੁਛ ਮਿੱਠਾ ਖਾਣ ਨੂੰ ਦਿਲ ਕਰਦਾ, ਤੇ ਫਿਰ ਇਹੋ ਜਿਹੀਆਂ ਚੀਜ਼ਾਂ ਕਰ ਲਈਦੀਆਂ। ਉੱਦਾਂ ਤਾਂ ਕਦੀ ਬਣਿਆ ਨਹੀਂ ਜ਼ਿਆਦਾ ਲਿਆ। ਅੰਮ੍ਰਿਤਸਰ ਟਰਾਈ ਕੀਤਾ ਸੀ ਇੱਕ ਦਿਨ, ਟੇਸਟ ਲੱਗਾ ਸੀ, ਫਿਰ ਇਸ ਕਰਕੇ ਸੈਕਿੰਡ ਟਾਈਮ ਟਰਾਈ ਕੀਤਾ। ਵੇਖੋ ਹੁਣ ਕੀ ਬਣਦਾ। ਬਾਕੀ ਜੋ ਘਰ ਚੀਜ਼ ਬਣਾਈ ਦੀ ਉਹ ਤਾਂ ਨਹੀਂ ਹੁੰਦੀ, ਇੱਕ ਝਾਸੀ ਪੂਰਾ ਕਰਨਾ ਹੁੰਦਾ ਵੀ ਹਾਂ ਮਿੱਠਾ ਕੁਛ ਖਾ ਲਿਆ। ਬਾਕੀ ਮਠਿਆਈ ਮਠੂਈ ਨਾਲ ਠੀਕ ਆ, ਗਾਜਰਾਂ ਵੀ ਇਹ 'ਚ ਅਸਲੀ ਆ, ਖੋਇਆ ਨਹੀਂ ਉਹਨੂੰ ਪਾ ਕਿਹਾ, ਮੈਂ ਖੋਇਆ ਨਾ ਪਾਵੀ, ਤੇ ਗਾਜਰਾਂ 'ਚ ਡਰਾਈ ਫਰੂਟ ਜਿਹਾ ਹੁੰਦਾ ਵਾ। ਹੁਣ ਪਤਾ ਨਹੀਂ ਇਹ ਪਾਣੀ 'ਚ ਬਣਾਈਆਂ ਕਿ ਘਿਓ 'ਚ ਬਣਾਈਆਂ, ਇਹ ਤੇ ਹੁਣ ਇਹੋ ਜਾਣਦੇ, ਕਿਉਂਕਿ ਦੁੱਧ 'ਚ ਤੇ ਬਣਨੀਆਂ ਨਹੀਂ, ਦੁੱਧ ਤੇ ਹੈ ਹੀ ਨਹੀਂ ਇਹਨਾਂ ਤੇ, ਬਣਨੀਆਂ ਕਿੱਥੋਂ। ਪਰ ਅਸਲ ਮਜ਼ਾ ਹੁੰਦਾ ਦੁੱਧ ਵਾਲੀ ਗਜਰੇਲੇ ਦਾ, ਦੁੱਧ ਵਾਲੇ ਦਾ। ਹੁਣ ਆ ਮੈਂ ਹਨੂੰਮਾਨ ਚੌਂਕ ਤੋਂ ਬਾਹਰ ਨੂੰ ਨਿਕਲ ਡਿਆ ਵਾਂ ਬੱਸ ਸਟੈਂਡ ਵਾਲੀ ਸਾਈਡ ਨੂੰ। ਭਾਈ ਲਾਲੋ ਜੀ ਚੌਂਕ, ਇੱਦਾਂ ਕੁਛ ਨਾਮ ਹੈ ਇੱਥੇ, ਚੌਂਕ ਦਾ ਨਾਮ ਰੱਖਿਆ। ਇੱਥੋਂ ਹੁਣ ਮੈਂ ਬੱਸ ਸਟੈਂਡ ਨੂੰ ਨਹੀਂ ਜਾਊਂਗਾ, ਇੱਥੋਂ ਮੈਂ ਚੱਲ ਜਾਣਾ ਵਾਂ ਕਣਮ ਰੋਡ ਨੂੰ। ਇੱਥੇ ਕੈਸਲ ਬੇਕਰ, ਇਹ ਵਾਹਵਾ ਪੁਰਾਣੀ, ਉਦੋਂ ਇਹ ਵੀ ਮੁੰਡੇ ਨੇ ਬਾਹਰੋਂ ਆ ਕੇ ਖੋਲ੍ਹੀ ਆ। ਸਾਹਮਣੇ ਬੱਸ ਸਟੈਂਡ ਚੱਲ ਜਾਈਦਾ ਮੈਂ, ਲੇਕਿਨ ਮੈਂ ਜਾਣਾ ਰਾਈਟ ਨੂੰ।
ਲੋਕੀ ਨਹੀਂ ਵੇਟ ਕਰਦੇ, ਡਾਹੀ ਜਾਂਦੇ ਵਿੱਚ। ਰਾਊਂਡ ਅਬਾਊਟ ਵਾਲੇ ਨੂੰ ਹਮੇਸ਼ਾ ਪਹਿਲ ਹੁੰਦੀ ਹੈ, ਪਰ ਇੱਥੇ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਗੁਰਦਾਸਪੁਰ ਪੂਰੇ 'ਚ ਲਾਈਟ ਹੀ ਨਹੀਂ ਹੈਗੀ, ਪਤਾ ਕੀ ਹੋਣਾ। ਜਿਹੜੇ ਤੇ ਸ਼ਹਿਰੋਂ ਬਾਹਰ ਬੂਰ ਗੱਡੀਆਂ ਚਲਾਉਂਦੇ ਨੇ, ਆਉਂਦੇ ਜਾਂਦੇ ਹੋਰਨਾਂ ਸ਼ਹਿਰਾਂ 'ਚ, ਉਹਨਾਂ ਨੂੰ ਤਾਂ ਥੋੜ੍ਹਾ ਬਹੁਤਾ ਪਤਾ ਵਾ, ਤੇ ਜਿਹੜੇ ਇੱਥੇ ਚਲਾ ਕੇ ਇੱਥੇ ਚਲਾਈ ਜਾਂਦੇ ਆ, ਉਹ ਘੱਟ ਹੀ ਵੇਟ ਕਰਦੇ ਆ, ਘੱਟ ਹੀ ਵਹਿੰਦੇ ਇੱਧਰ ਉੱਧਰ, ਬਸ ਉਹ ਡਾਹ ਦਿੰਦੇ ਵਿੱਚ। ਇਹ ਛੋਟਾ ਸ਼ਹਿਰ ਆ, ਛੋਟੀਆਂ ਸੜਕਾਂ ਵਾ, ਉਨੀ ਟ੍ਰੈਫਿਕ ਵੀ ਘੱਟ ਆ। ਅੱਜ ਤੱਕ ਬਾਬੇ ਦੀ ਕਿਰਪਾ ਨਾਲ ਕੋਈ ਚਲੋ ਨਾਲ ਤਾਂ ਨਹੀਂ ਲੱਗਾ। ਓ ਵਾਹਿਗੁਰੂ। ਇਹ ਅਸੀਂ ਦੌੜੇ ਜਾਣੇ ਜੀ ਮਿਹਰ ਚੰਦ ਰੋਡ ਤੇ। ਅੱਗੇ ਜਾ ਕੇ ਪੰਡਤ ਮੋਹਨ ਲਾਲ ਕਾਲਜ ਆਉਣਾ, ਐਸ ਕੇ ਕਾਲਜ ਟੀ ਪੁਆਇੰਟ ਤੇ ਪੈਂਦਾ। ਲੈਫਟ ਹੋ ਜਾਂਗੇ ਤੇ ਹਰਚੋਵਾਲ ਕਾਦੀਆਂ ਨੂੰ, ਅਸੀਂ ਰਾਈਟ ਸ਼ਹਿਰ ਦੇ ਅੰਦਰ ਵੜ ਜਾਣਾ। ਤੁਸੀਂ ਮੇਰੀ ਕਾਫੀ ਵੀਡੀਓ 'ਚ ਦੇਖਿਆ ਹੋਊਗਾ, ਮੈਂ ਕਾਹਨੂੰਵਾਨ ਚੌਂਕ, ਗੰਡਾਸੇ ਵਾਲਾ ਚੌਂਕ ਵਿਖਾਉਣਾ ਹਰ ਵਾਰ, ਕਿਉਂਕਿ ਲੰਘਣਾ ਇੱਥੋਂ ਦੀ ਹੁੰਦਾ। ਆ ਇੱਥੇ ਹੋਟਲ, ਰਿਜ਼ੋਰਟ ਵਗੈਰਾ ਲੰਘ ਰਹੇ ਆ। ਅੱਗੇ ਆ ਗਿਆ ਕਾਲਜ, ਇੱਥੋਂ ਹੀ ਹੋ ਗਏ ਰਾਈਟ, ਕਿਉਂਕਿ ਲੈਫਟ ਜਿਹੜਾ ਇਹ ਸ਼ਹਿਰੋਂ ਬਾਹਰ ਚੱਲ ਜਾਂਦਾ। ਔਜਲਾ ਬਾਈਪਾਸ, ਔਜਲਾ ਬ੍ਰਦਰ ਸਿੰਗਰ ਸੀ ਨਾ ਦੋ, ਉਹਨਾਂ 'ਚ ਇੱਕ ਦੀ ਡੈਥ ਹੋ ਗਈ ਸੀ, ਉਹ ਇਸੇ ਔਜਲਿਆਂ ਦੇ ਸੀ। ਅਸੀਂ ਹੁਣ ਹੋ ਗਏ ਕਾਹਨੂੰਵਾਨ ਚੌਂਕ ਨੂੰ, ਗੰਡਾਸਿਆਂ ਵਾਲੇ ਚੌਂਕ ਵਾਲੇ ਪਾਸੇ ਨੂੰ। ਸ਼ੀਸ਼ਾ ਧੁੰਦਲਾ ਹੋ ਗਿਆ, ਨਹੀਂ ਸਾਫ਼ ਹੋਇਆ। ਇਹ ਅੰਦਰ ਬਾਹਰ ਫੌਗ ਜਿਹੀ ਜੰਮੀ ਆ, ਕਿਉਂਕਿ ਐਕਚੁਅਲੀ ਠੰਡ ਆ, ਬਾਹਰ ਸੀਤ ਆ। ਅੱਜ ਚੌਂਕ 'ਚ ਲਾਈਟਾਂ ਬੰਦ, ਕੀ ਗੱਲ ਹੋ ਗਈ? ਅੱਜ ਗੰਡਾਸਾ ਚੌਂਕ ਹਨੇਰੇ 'ਚ ਬੈਠਾ। ਇਹ ਪੁਰਾਣਾ ਪੰਪ ਗੁਰਦਾਸਪੁਰ ਦਾ, ਇੱਕ ਉਹ ਤੇ ਇੱਕ ਅੰਦਰ ਆ। ਅਸੀਂ ਬਟਾਲਾ ਰੋਡ ਤੇ ਚੜ੍ਹ ਗਏ ਆ। ਹੁਣ ਇੱਥੋਂ ਅਸੀਂ ਐਂਟਰ ਕਰ ਜਾਂਗੇ ਕਲੋਨੀ 'ਚ।